ਸੋ ਬਾਬਾ ਜੀ, ਸਭ ਤੋਂ ਪਹਿਲਾਂ ਸਾਡੇ Sarab Dharam News channel ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ।
ਜੀ ਆਇਆਂ ਨੂੰ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ।
ਸੋ ਬਾਬਾ ਜੀ, ਅੱਜ ਜੋ ਲੁਧਿਆਣਾ ਦੇ ਵਿੱਚ ਮਲਟੀਪਲੇਅਰਜ਼ ਮੈਂਬਰਾਂ ਵੱਲੋਂ ਮੀਟਿੰਗ ਕੀਤੀ ਗਈ ਆ, ਇਹ ਕਿਸ ਕੰਪਨੀ ਦੀ ਮੀਟਿੰਗ ਕੀਤੀ ਗਈ ਹੈ?
ਇਹ ਹੈਗੀ ਹੈ MI lifestyle marketing global private limited.
ਸੋ ਬਾਬਾ ਜੀ, ਇਸ ਮੀਟਿੰਗ ਦੇ ਵਿੱਚ ਜਿਹੜੀ ਇਹ ਕੰਪਨੀ ਆ, ਇਹ online marketing ਕਰਦੀ ਆ ਜਾਂ ਇਹਨਾਂ ਦਾ ਕੋਈ ਆਪਣਾ ਕੋਈ ਬਿਜ਼ਨਸ ਹੈ?
ਮਤਲਬ online ਬਿਜ਼ਨਸ ਵੀ ਹੈਗਾ, ਮਤਲਬ ਜਿਹੜੇ ਸਾਡੇ ਸਟੋਰ ਆ ਔਰ online ਹੀ ਮਤਲਬ ਜਿਹੜੀ ਆ ਪੇਮੈਂਟ ਜਿਹੜੀ ਆ ਉਹ ਕੰਪਨੀ ਨੂੰ ਪਾਈ ਜਾਂਦੀ ਆ ਤੇ ਫਿਰ ਆਪਾਂ ਸਟੋਰ ਤੋਂ ਜਿਹੜਾ ਕੂਪਨ ਦਿਖਾ ਕੇ ਜਿਹੜਾ ਉਹ ਸਮਾਨ ਲੈ ਸਕਦੇ।
ਸੋ ਬਾਬਾ ਜੀ, ਅੱਜ ਤੁਹਾਨੂੰ ਵਿਸ਼ੇਸ਼ ਤੌਰ ਤੇ ਸਨਮਾਨਿਤ ਕੀਤਾ ਗਿਆ, ਸੋ ਇਹ ਕਿਸ ਤੌਰ ਤੇ ਸਨਮਾਨਿਤ ਕੀਤਾ ਗਿਆ ਤੇ ਤੁਹਾਡੇ ਕੌਣ-ਕੌਣ ਨਾਲ ਹੋਰ ਮੈਂਬਰ ਸੀਗੇ ਜੀ?
ਇਹ ਸਾਨੂੰ ਇਸ ਕਰਕੇ ਜਿਹੜਾ ਸਨਮਾਨਿਤ ਕੀਤਾ ਗਿਆ ਕਿ ਉਹ ਸਾਡੀ ਜਿਹੜੀ ਆ MI lifestyle marketing global private limited ਨੇ ਪਿਛਲੇ ਸਮੇਂ ਵਿਸਾਖੀ ਬੋਨਾਂਜ਼ਾ ਦਾ ਜਿਹੜਾ ਟਾਰਗੇਟ ਦਿੱਤਾ ਸੀ ਕਿ ਜਿਹੜਾ ਵੀ ਡਿਸਟਰੀਬਿਊਟਰ 55,000 ਦਾ ਮਤਲਬ ਸਮਾਨ ਖਰੀਦਦਾ ਆ, ਉਹਨੂੰ ਜਿਹੜਾ 2100 ਦਾ ਜਿਹੜਾ ਹਾਰ ਦਿਆ ਨੋਟਾਂ ਦੇ ਹਾਰ ਦੇ ਨਾਲ ਜਿਹੜਾ ਆ ਉਹ ਵੱਡੀ ਸਟੇਜ 'ਤੇ, ਜਿੱਥੇ ਕਿ 1000 1200 ਜਿਹੜੇ ਸਾਡੇ ਉੱਥੇ ਡਿਸਟਰੀਬਿਊਟਰ ਆਏ ਹੋਏ ਸਨ, ਵੀ ਉੱਥੇ ਜਿਹੜਾ ਹੈ ਵੀ ਸਟੇਜ 'ਤੇ ਜਿਹੜਾ ਸਨਮਾਨ ਕੀਤਾ ਜਾਊਗਾ। ਤੇ ਸਾਡਾ ਜਿਹੜਾ ਉਹ ਮੇਰਾ ਪਹਿਲੇ ਨੰਬਰ 'ਤੇ ਮੈਂ ਆਇਆ ਤੇ ਕਿਉਂਕਿ ਮੈਂ ਜਿਹੜੇ ਆ ਉਹ ਕਰੀਬ 5.5 ਲੱਖ ਦਾ ਜਿਹੜਾ ਉਹ ਟਾਰਗੇਟ ਜਿਹੜਾ ਉਹ ਪੂਰਾ ਕੀਤਾ, ਜਿਹਦੇ ਕਰਕੇ ਜਿਹੜਾ ਆ ਉਹ 10 ਹਾਰ ਜਿਹੜੇ ਆ ਉਹ ਅਚੀਵ ਕੀਤੇ। ਔਰ ਕਿਸੇ ਨੇ 7 ਕੀਤੇ, ਕਿਸੇ ਨੇ ਕਿੰਨੇ ਕੀਤੇ, ਤੇ ਮੈਂ ਜਿਹੜਾ ਉਹ 10 ਹਾਰ ਜਿਹੜਾ ਉਹ ਪੂਰੇ ਦੇ ਪੂਰੇ ਜਿਹੜੇ ਅਚੀਵਮੈਂਟ ਕੀਤੀ ਆ। ਇਸ ਕਰਕੇ ਜਿਹੜਾ ਹੈ ਉਹਨਾਂ ਨੇ ਇਸ ਕਰਕੇ ਮੇਰਾ ਜਿਹੜਾ ਹੈ ਉਹ ਵਿਸ਼ੇਸ਼ ਸਨਮਾਨ ਜਿਹੜਾ ਹੈ ਬਾਕੀਆਂ ਦੇ ਜਿਹੜਾ ਉਹ 50-50 ਰੁਪਈਆਂ ਦੇ ਮਤਲਬ ਨੋਟਾਂ ਦੇ ਨਾਲ ਕੀਤਾ, ਤਾਂ ਮੇਰਾ ਜਿਹੜਾ ਉਹਨਾਂ ਨੇ 2000 ਦੇ 2-200 ਦੇ ਨੋਟਾਂ ਦੇ ਨਾਲ 21,000 ਦੇ ਜਿਹੜਾ ਉਹ ਹਾਰ ਦਾ ਬਣਾ ਕੇ ਜਿਹੜਾ ਉਹ ਵੱਡੀ ਸਟੇਜ 'ਤੇ 1000 1200 ਡਿਸਟਰੀਬਿਊਟਰਾਂ ਦੇ ਵਿੱਚ ਜਿਹੜਾ ਵਿਸ਼ੇਸ਼ ਸਨਮਾਨ ਕੀਤਾ ਗਿਆ।
ਸੋ ਬਾਬਾ ਜੀ, ਮੈਂ ਤੁਹਾਡੇ ਨਾਲ ਖੁਦ ਮੀਟਿੰਗ ਚਲੋ ਅੱਜ ਅਟੈਂਡ ਕੀਤੀ ਆ ਤੇ ਮੇਨ ਮੈਂਬਰਾਂ ਵੱਲੋਂ ਜ਼ਿਆਦਾ ਇਹੀ ਜ਼ੋਰ ਦਿੱਤਾ ਜਾ ਰਿਹਾ ਸੀਗਾ ਵੀ ਨਸਲਾਂ ਬਚਾਓ ਤੇ ਫਸਲਾਂ ਬਚਾਓ। ਕੀ ਇਸ ਕੰਪਨੀ ਵੱਲੋਂ ਕੋਈ ਵੱਖਰੀ ਖਾਦ ਤਿਆਰ ਕੀਤੀ ਜਾਂਦੀ ਹੈ?
ਜਿਹੜੇ ਸਾਡੇ ਮਤਲਬ ਕੰਪਨੀ ਆ, ਉਹਨਾਂ ਦੇ ਵੱਲੋਂ ਜਿਹੜਾ ਇੱਕ ਭੂਆਸਤਰਾ ਨਾਮ ਦਾ ਸੁਪਰ ਦੇ ਨਾਮ 'ਤੇ ਆਉਂਦਾ, ਜਿਹੜਾ ਕਿ ਯੂਰੀਆ DPDP ਜਿਹੜਾ ਹੈ ਉਹਨੂੰ ਘਟਾਉਣ ਵਾਸਤੇ ਜਿਹੜਾ ਹੈ 25-25% ਪਹਿਲਾਂ ਜਿਹੜੀ ਫਸਲ ਬੀਜਦੇ ਆ ਉਹਦੇ 'ਤੇ ਹਰ ਫਸਲ 'ਤੇ 25% ਜਿਹੜਾ ਆਪਾਂ ਘਟਾਉਣ ਨੂੰ ਜਿਹੜਾ ਕਿਸਾਨਾਂ ਭਰਾਵਾਂ ਨੂੰ ਜਿਹੜੀ ਆ ਉਹ ਬੇਨਤੀ ਕਰਦੇ ਆ। ਕਿਉਂ? ਕਿਉਂਕਿ ਕਿਸਾਨ ਵੀ ਮਜਬੂਰ ਆ, ਹਾਲੇ ਜ਼ਿਆਦੇ ਹੋ ਗਏ, ਉਹ ਜਿਹੜਾ ਆ ਜਿਹੜਾ ਜਿੰਨਾ ਕੁ ਝਾੜ ਚਾਹੀਦਾ ਉਹ ਮਤਲਬ ਉਹਨੂੰ ਵਧਾਉਣ ਵਾਸਤੇ ਜਿਹੜੇ ਆ ਸਾਡੇ ਕਿਸਾਨ ਭਰਾ ਆ ਉਹ ਕੈਮੀਕਲ ਪਾਉਂਦੇ ਆ, ਔਰ ਉਹਦੇ ਕੈਮੀਕਲ ਪਾਉਣ ਦੇ ਨਾਲ ਜਿਹੜੀਆਂ ਸਾਡੀਆਂ ਜਿਹੜੀਆਂ ਨਸਲਾਂ ਆ ਉਹ ਜਿਹੜੀਆਂ ਉਹ ਬਹੁਤ ਦੁੱਖ ਦੀ ਜ਼ਿੰਦਗੀ ਦੇ ਵਿੱਚ ਜਾ ਰਹੀਆਂ। ਹਰੇਕ ਬੱਚਾ ਆ ਉਹ ਬਿਮਾਰ ਹੋ ਰਿਹਾ, ਚਾਹੇ ਬੱਚਾ ਆ, ਕੋਈ ਸਿਆਣਾ ਆ ਜਾਂ ਕੋਈ ਜਵਾਨ ਆ। ਹਾਂ, ਉਨਾ ਸਾਡੇ ਘਰਾਂ ਦੇ ਵਿੱਚ ਰਾਸ਼ਨ ਨਹੀਂ ਆਉਂਦਾ ਜਿੰਨਾ ਸਾਡੇ ਘਰਾਂ ਦੇ ਵਿੱਚ ਜਿਹੜੀਆਂ ਦਵਾਈਆਂ ਆਉਂਦੀਆਂ। ਇਸ ਕਰਕੇ ਸਾਡੀ ਕੰਪਨੀ ਨੇ ਜਿਹੜਾ ਹੈ ਪਹਿਲਾਂ ਉਹ ਦਵਾਈਆਂ ਦਾ ਜਿਹੜਾ ਹੈ ਉਹ ਜਿਹੜੀਆਂ ਹੈ ਔਨ ਐਂਡ ਔਨ ਐਲੀਮੈਂਟਸ ਦੇ ਨਾਮ 'ਤੇ ਜਿਹੜੀਆਂ ਦਵਾਈਆਂ ਉਹ ਮਤਲਬ ਜਿਹੜੀਆਂ ਲੋਕਾਂ ਦੇ ਭਲਾਈ ਵਾਸਤੇ ਦਿੱਤੀਆਂ ਜਾਂਦੀਆਂ ਸੀਗੀਆਂ। ਉਹਦੇ ਨਾਲ ਨਾਲ ਫਿਰ ਜਿਹੜਾ ਹੈ MI life style marketing global private limited company ਨੇ ਦੇਖਿਆ ਵੀ ਆਪਾਂ ਦਵਾਈਆਂ ਜਿਹੜੀਆਂ ਦਿੰਦੇ ਹਾਂ, ਫਿਰ ਵੀ ਲੋਕ ਜਿਹੜੇ ਬਿਮਾਰ ਹੁੰਦੇ, ਉਹਦਾ ਕਾਰਨ ਕੀ ਹੈ? ਅਤੇ ਉਹਨਾਂ ਨੇ ਫਿਰ ਕਾਰਨ ਦੇਖਿਆ ਵੀ ਜਿਹੜੀਆਂ ਸਾਡੀਆਂ ਫਸਲਾਂ ਨੇ ਉਹਦੇ ਵਿੱਚ DP ਅਤੇ ਔਰ ਜਿਹੜਾ ਯੂਰੀਆ ਆ, ਜਿਹੜੇ ਕੈਮੀਕਲ ਆ, ਉਹ ਜ਼ਿਆਦਾ ਪਾਏ ਜਾਂਦੇ ਆ। ਇਸ ਕਰਕੇ ਜਿਹੜੀਆਂ ਬਿਮਾਰੀਆਂ ਜਿਹੜੀਆਂ ਵੱਧ ਰਹੀਆਂ ਆ। ਅਤੇ ਉਹਨਾਂ ਨੇ ਫਿਰ ਜਿਹੜਾ ਭੂਆਸਤਰਾ ਸੁਪਰ, ਔਲਫ, MI spray ਅਤੇ ਉਹ ਤੋਂ ਬਾਅਦ ਗਰੋ ਮੈਜਿਕ, ਪ੍ਰਾਊਡ, ਵੀਰ, ਸਾਰੀਆਂ ਮਤਲਬ ਜਿਹੜੀਆਂ ਜਿਹੜੀਆਂ ਫੰਗਸ ਤੋਂ ਵੀ ਜਿਹੜੀਆਂ ਸੁੰਡੀ ਤੋਂ ਵੀ ਜਿਹੜੀਆਂ ਹੈ, ਉਹ ਬਿਨਾਂ ਮਤਲਬ ਜਿਹੜੇ ਕੈਮੀਕਲ ਤੋਂ ਜਿਹੜੇ ਆ ਪ੍ਰੋਡਕਟ ਜਿਹੜੇ ਆ ਉਹ ਸਾਨੂੰ ਤਿਆਰ ਕਰਕੇ ਦਿੱਤੇ ਆ। ਇਸ ਕਰਕੇ ਅਸੀਂ ਕਿਸਾਨਾਂ ਦੇ ਘਰਾਂ ਘਰਾਂ ਤੱਕ ਜਾਂਦੇ ਹਾਂ, ਹਰੇਕ ਨੂੰ ਮਿਲਦੇ ਹਾਂ, ਜਿਹੜਾ ਵੀ ਕਿਸਾਨ ਭਰਾ ਜਿਹੜਾ ਉਹ ਕਰਦਾ ਹੈ ਖੇਤੀ, ਉਹਦੇ ਤੱਕ ਅਸੀਂ ਪਹੁੰਚ ਕਰਦੇ ਹਾਂ, ਚਾਹੇ ਘਰਾਂ ਦੇ ਵਿੱਚ ਥੋੜ੍ਹਾ ਥੋੜ੍ਹਾ ਥਾਂ 'ਤੇ ਬੀਜਦੇ ਉਹਨਾਂ ਤੱਕ ਵੀ ਅਸੀਂ ਪਹੁੰਚ ਕਰਦੇ ਹਾਂ, ਤਾਂ ਕਿ ਸਾਡੀਆਂ ਆਉਣ ਵਾਲੀਆਂ ਜਿਹੜੀਆਂ ਜਨਰੇਸ਼ਨ ਆ ਉਹ ਸਾਡੀ ਤੰਦਰੁਸਤ ਹੋ ਸਕੇ।
ਸੋ ਬਾਬਾ ਜੀ, ਇਸ ਕੰਪਨੀ ਦੇ ਵਿੱਚ ਮੈਂਬਰ ਬਣਨ ਦੇ ਲਈ ਕੋਈ ਵਿਸ਼ੇਸ਼ ਯੋਗਤਾ ਚਾਹੀਦੀ ਆ ਜਾਂ ਕੋਈ ਵੀ ਇਹਦਾ ਮੈਂਬਰ ਬਣ ਸਕਦਾ?
ਨਹੀਂ, ਇਹਦੇ ਵਿੱਚ ਕੋਈ ਇੱਦਾਂ ਦੀ ਯੋਗਤਾ ਦੀ, ਕੋਈ ਪੜ੍ਹਾਈ ਦੀ ਨਹੀਂ ਗੱਲ ਹੈਗੀ ਵੀ ਇੰਨਾ ਪੜ੍ਹਿਆ ਲਿਖਿਆ ਹੋਣਾ ਚਾਹੀਦਾ, ਇੱਦਾਂ ਦਾ ਕੋਈ ਨਹੀਂ ਹੈਗਾ। ਬਸ ਇੰਨਾ ਹੀ ਹੁੰਦਾ, ਸਵੇਰੇ LCC ਦੀ ਮੀਟਿੰਗ ਹੁੰਦੀ ਹੈ, ਸਵੇਰੇ 6:50 ਤੋਂ ਸ਼ੁਰੂ ਹੁੰਦੀ ਹੈ, 7:40 ਤੱਕ। ਉਹ ਜਿਹੜੀ ਸਾਨੂੰ ਘਰ ਬੈਠਿਆਂ ਨੂੰ ਟ੍ਰੇਨਿੰਗ ਦਿੱਤੀ ਜਾਂਦੀ ਹੈ। ਅਤੇ ਸਾਡੇ ਫਗਵਾੜੇ ਵਿਖੇ ਜਿਹੜੀ ਆ ਉਹ ਸ਼ਨੀਵਾਰ ਦੀ ਸ਼ਨੀਵਾਰ, ਹਰ ਸ਼ਨੀਵਾਰ 10:30 ਵਜੇ ਤੋਂ 1 ਵਜੇ ਤੱਕ ਮੀਟਿੰਗ ਹੁੰਦੀ ਹੈ। ਅਤੇ ਹਰਿਆਣੇ ਭੁੰਗੇ ਜਿਹੜੀ ਆ ਉਹ 15 ਦਿਨ ਬਾਅਦ ਹੁੰਦੀ ਹੈ। ਲੁਧਿਆਣੇ, ਮੋਗੇ, ਚੰਡੀਗੜ੍ਹ, ਲੁਧਿਆਣਾ, ਨੰਗਲ ਭਾਖੜਾ, ਹੋਰ ਸ਼ਿਮਲਾ, ਸਾਰੇ ਪਾਸੇ ਜਿਹੜੀਆਂ ਆ ਉਹ ਕਿਸਾਨ ਜਿਹੜੇ ਆ ਉਹ ਸਾਡੇ ਜਿਹੜੇ ਆ ਅਪ ਲਾਈਨ ਨੇ, ਉਹ ਹਰ ਪਾਸੇ ਜਿਹੜੇ ਆ ਉਹ ਕਿਸਾਨਾਂ ਨੂੰ ਜਾਗਰੂਕ ਕਰਦੇ ਨੇ। ਅਤੇ ਜਿਹੜਾ ਵੀ ਡਿਸਟਰੀਬਿਊਟਰ ਬਣਦਾ ਉਹਦੀ ਕੋਈ ਫੀਸ ਨਹੀਂ ਹੁੰਦੀ, ਔਰ ਜੋ ਵੀ ਸਮਾਨ ਖਰੀਦਦਾ ਆ ਉਹਦੇ ਪੈਸੇ ਲੱਗਦੇ ਹੁੰਦੇ ਆ, ਅਤੇ ਡਿਸਟਰੀਬਿਊਟਰ ਬਣਨ ਦੀ ਕੋਈ ਫੀਸ ਨਹੀਂ ਰੱਖੀ ਗਈ। ਔਰ ਸਾਡੀ ਕੰਪਨੀ ਨੇ ਇੰਨਾ ਵੀ ਕੀਤਾ, ਕੋਈ ਏਰੀਆ ਲਿਮਟਿਡ ਨਹੀਂ ਕੀਤਾ ਵੀ ਇਸ ਏਰੀਏ 'ਚ ਤੁਸੀਂ ਕਰਨਾ। ਆਲ ਇੰਡੀਆ ਦੇ ਵਿੱਚ ਆਪਾਂ ਕਿਤੇ ਵੀ ਕੰਮ ਕਰ ਸਕਦੇ ਹਾਂ। ਔਰ ਪੜ੍ਹਾਈ ਦੀ ਜਿਹੜੀ ਆ ਉਹ ਇਹੀ ਆ ਵੀ ਜਿੰਨਾ ਆਪਾਂ ਸਿੱਖਾਂਗੇ, ਸਿੱਖ ਕੇ ਆਪਾਂ ਜਿਹੜਾ ਹੈ ਲੋਕਾਂ ਨੂੰ ਦੱਸਾਂਗੇ, ਤਾਂ ਕਿ ਜਿਹੜਾ ਹੈ ਉਹ ਦੱਸਣ ਦੇ ਨਾਲ ਹੀ ਜਿਹੜਾ ਆ ਉਹ ਲੋਕਾਂ ਨੂੰ ਜਾਗਰੂਕ ਕਰਨ ਦੇ ਨਾਲ ਹੀ ਸਾਰੇ ਜਿਹੜਾ ਉਹ ਫਾਇਦਾ ਹੋ ਜਾਂਦਾ।
ਸੋ ਬਾਬਾ ਜੀ, ਅੱਜ ਤੁਹਾਡੇ ਨਾਲ ਹੋਰ ਕਿਹੜੇ ਕਿਹੜੇ ਮੈਂਬਰ ਸਨਮਾਨਿਤ ਕੀਤੇ ਗਏ?
ਸਾਡੇ ਨਾਲ ਡਾਕਟਰ ਨਿਰਮਲ ਕੌਰ ਜੀ, ਇਹ ਮਲਕਪੁਰ ਤੋਂ ਸਾਡੇ ਨਾਲ ਗਏ ਸੀ। ਇਹਨਾਂ ਨੇ ਵੀ ਹਾਰ ਅਚੀਵ ਕੀਤਾ, ਇਹਨਾਂ ਨੇ ਵੀ ਬਹੁਤ ਵਧੀਆ ਕੰਮ ਕਰਦੇ ਆ, ਲੋਕਾਂ ਦੀ ਭਲਾਈ ਕਰਦੇ ਆ, ਕਿਸਾਨਾਂ ਨੂੰ ਵੀ ਮਿਲਦੇ ਆ ਔਰ ਇਹਨਾਂ ਦੇ ਕੋਲ ਦਵਾਈਆਂ ਲੈਣ ਵਾਸਤੇ ਵੀ ਆਉਂਦੇ ਆ। ਔਰ ਕਈ ਜਿਹੜੇ ਕੇਸ ਇਹਨਾਂ ਨੇ ਤਾਂ ਆਪ ਵੀ ਦੱਸਿਆ ਵੀ ਬਹੁਤ ਜਿਹੜਾ ਇਸ ਕੰਪਨੀ ਦੇ ਨਾਲ ਜੁੜ ਕੇ ਜਿਹੜਾ ਕੰਮ ਕੀਤਾ, ਬਹੁਤ ਹੀ ਲੋਕਾਂ ਨੂੰ ਜਿਹੜਾ ਉਹ ਫਾਇਦਾ ਹੋਇਆ। ਕਈਆਂ ਦੇ ਬੱਚੇ ਕਨਸੀਵ ਨਹੀਂ ਸੀ ਹੁੰਦੇ, ਉਹ ਵੀ ਹੋਏ, ਔਰ ਕਈਆਂ ਦਾ ਥਾਇਰਾਇਡ ਨਹੀਂ ਸੀ ਹਟਦਾ, ਉਹ ਵੀ ਥਾਇਰਾਇਡ ਵੀ ਹਟਿਆ। ਕਈਆਂ ਦੀ ਸ਼ੂਗਰ ਦੀ ਪ੍ਰੋਬਲਮ ਸੀ, ਉਹ ਵੀ ਸ਼ੂਗਰ ਵੀ ਕੰਟਰੋਲ ਹੋ ਗਏ, ਕਿਉਂਕਿ ਆਮ ਨਹੀਂ ਤਾਂ ਗੋਲੀ ਜਿਹੜੀ ਆ, ਚਾਹੇ ਥਾਇਰਾਇਡ ਆ ਚਾਹੇ ਸ਼ੂਗਰ ਆ, ਪੱਕੀ ਗੋਲੀ ਲੱਗ ਜਾਂਦੀ ਆ। ਪਰ ਸਾਡੀ ਕੰਪਨੀ ਦਾ ਇਹੋ ਜਿਹਾ ਪ੍ਰੋਡਕਟ ਆ ਵੀ ਜਿਹਦੇ ਨਾਲ ਖਾਣ ਦੇ ਨਾਲ ਵੀ ਜਿਹੜੀ ਉਹ ਪੱਕੀ ਤੌਰ 'ਤੇ ਜਿਹੜੀ ਆ ਗੋਲੀ ਵੀ ਹਟ ਜਾਂਦੀ ਆ ਅਤੇ ਸੈਵਾਂ ਪਾਉਣ ਦੇ ਨਾਲ ਜਿਹੜੀ ਆ ਸਾਡੇ ਵਾਲੀ ਕੰਪਨੀ ਦੀ ਜਿਹੜੀ ਦਵਾਈ ਹੁੰਦੀ ਉਹ ਵੀ ਬੰਦ ਹੋ ਜਾਂਦੀ ਆ, ਔਰ ਕਾਲਾ ਪੀਲੀਆ ਹੋਵੇ ਉਹ ਵੀ ਹਟ ਜਾਂਦਾ। ਬਹੁਤ ਬਿਮਾਰੀਆਂ 'ਤੇ ਆ, ਚਾਹੇ ਗੁਰਦੇ ਦੀ ਪੱਥਰੀ ਹੋਵੇ, ਚਾਹੇ ਕਿਸੇ ਨੂੰ ਫਾਈਵ ਆਪਣੇ ਸਟਰੈਸ ਰਹਿੰਦੀ ਆ, ਕਈ ਸੌਂਦੇ ਨਹੀਂ ਹੈਗੇ, ਕਈਆਂ ਦੀ ਯਾਦਦਾਸ਼ਤ ਨਹੀਂ ਹੈਗੀ, ਕਈਆਂ ਨੂੰ ਬਵਾਸੀਰ ਦੀ ਪ੍ਰੋਬਲਮ ਹੈਗੀ ਆ, ਕਿਸੇ ਨੂੰ ਗੁਰਦੇ ਦੀਆਂ ਪੱਥਰੀਆਂ ਦੀ ਹੈਗੀ ਆ, ਕਿਸੇ ਨੂੰ ਹਾਰਟ ਦੀ ਪ੍ਰੋਬਲਮ ਹੈਗੀ ਆ। ਇਹ ਸਾਰੀਆਂ ਜਿਹੜੀਆਂ ਸਾਡੀ ਕੰਪਨੀ ਦੀਆਂ ਬਹੁਤ ਵਧੀਆ ਦਵਾਈਆਂ ਨੇ, ਔਰ ਇਹ ਜਿਹੜੀਆਂ ਕਿਸੇ ਨੇ ਕੋਈ ਨੁੱਕਰ ਦੇ ਵਿੱਚ ਨਹੀਂ ਬਣਾਈਆਂ। ਇਹ ਬਹੁਤ ਵੱਡੇ ਜਿਹੜੇ ਸਾਡੇ ਜਿਹੜੇ ਡਾਕਟਰ ਨੇ ਜਿਨ੍ਹਾਂ ਨੇ ਰਿਸਰਚ ਬੇਸ ਜਿਹੜੇ ਪ੍ਰੋਡਕਟ ਨੇ, ਇਸ ਕਰਕੇ ਕਿਸੇ ਨੂੰ ਇਹ ਨੁਕਸਾਨ ਨਹੀਂ ਕਰਦੇ। ਬਹੁਤ ਵਧੀਆ ਦਵਾਈਆਂ ਨੇ। ਅਤੇ ਡਾਕਟਰ ਨਿਰਮਲ ਕੌਰ ਜੀ ਗਏ ਸੀ, ਬੀਬੀ ਰਜਵੰਤ ਕੌਰ ਜੀ ਗਏ, ਮੰਗਤ ਰਾਮ ਜੀ ਗਏ, ਪਰਗਨ ਰਾਮ ਜੀ ਗਏ, ਬੀਬੀ ਕਮਲਾ ਜੀ ਗਏ, ਕਿਰਨ ਜੀ ਗਏ, ਦਵਿੰਦਰ ਜੀ ਗਏ, ਸਾਡੀ ਵੱਡੀ ਭਰਜਾਈ ਨੇ ਰਾਜ ਰਾਣੀ ਜੀ, ਉਹ ਵੀ ਨਾਲ ਗਏ, ਅਤੇ ਹੋਰ ਰੂਪ ਲਾਲ ਵੀ ਜੀ ਗਏ, ਅਤੇ ਰਾਖੀ ਵੀ ਗੁੱਡੀਆ ਗਈ ਸੀ, ਅਤੇ ਹੋਰ ਵੀ ਕਾਫੀ ਜਿਹੜੇ ਆ ਉੱਥੇ ਕੰਪਨੀ ਦੇ ਵਿੱਚ ਗਏ ਹੋਏ ਸੀਗੇ। ਉਹਨਾਂ ਨੇ ਸਾਰਿਆਂ ਨੇ ਉੱਥੇ ਜਿਹੜਾ ਪ੍ਰੋਗਰਾਮ ਜਿਹੜਾ ਉਹ ਦੇਖ ਕੇ ਅਸੀਂ ਆਏ ਹਾਂ।
ਸੋ ਬਾਬਾ ਜੀ, ਕੀ ਮੈਸੇਜ ਦੇਣਾ ਚਾਹੋਗੇ ਜੀ ਵੀ ਜਿਹੜੀ ਆਪਣੇ ਕੋਈ ਵੀ ਖੇਤੀ ਆ ਜਿਹੜੀ ਅੱਜ ਕੱਲ੍ਹ ਯੂਰੀਆ ਤੋਂ ਬਿਨਾਂ ਤਾਂ ਹੁੰਦੀ ਨਹੀਂ, ਸੋ ਕੈਮੀਕਲ ਵਿੱਚ ਵਰਤੇ ਜਾਂਦੇ ਆ। ਸੋ ਛੋਟੇ ਛੋਟੇ ਬੱਚਿਆਂ ਨੂੰ ਵੀ ਦੇਖ ਲਓ ਕਿੰਨੀਆਂ ਗੋਡਿਆਂ ਤੱਕ ਦੀ ਪ੍ਰੋਬਲਮ ਹੁੰਦੀ ਆ, ਹੋਰ ਵੀ ਕਈ ਪ੍ਰੋਬਲਮ ਬੱਚਿਆਂ ਨੂੰ ਆ ਰਹੀਆਂ।
ਅਤੇ ਅਸੀਂ ਜਿਹੜਾ ਹੈਗਾ ਇਹੀ ਜਿਹੜਾ ਮੈਸੇਜ ਕਿਸਾਨ ਭਰਾਵਾਂ ਨੂੰ ਦੇਣਾ ਚਾਹੁੰਦੇ ਹਾਂ, ਅਤੇ ਵੀ ਜਿਹੜਾ ਆ ਵੀ ਇੱਕਦਮ ਜਿਹੜੀ ਆ ਜਿਹੜੀ ਧਰਤੀ ਮਾਂ ਆ ਨਾ, ਜਿਹੜਾ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਕਿਹਾ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਕਿਉਂਕਿ ਸਾਡਾ ਕੋਈ ਕੰਮ ਬਿਜ਼ਨਸ ਦਾ ਨਹੀਂ ਹੈਗਾ ਵੀ ਬਿਜ਼ਨਸ ਆਪਾਂ ਕਰਨਾ। ਗੁਰੂ ਸਾਹਿਬ ਨੇ ਸਾਨੂੰ ਜਿਹੜੀ ਹੈ ਧਰਤੀ ਨੂੰ ਮਾਤਾ ਕਿਹਾ ਹੈ, ਪਵਨ ਨੂੰ ਜਿਹੜਾ ਗੁਰੂ ਕਿਹਾ ਹੈ, ਔਰ ਖਵਾਜਾ ਨੂੰ ਜਿਹੜਾ ਪਾਣੀ ਆ ਉਹਨੂੰ ਪਿਤਾ ਕਿਹਾ। ਜਦੋਂ ਆ ਸਾਡੀ ਇਹ ਤਿੰਨੇ ਜਿਹੜੀਆਂ ਨੇ ਤੰਦਰੁਸਤ ਹੋ ਜਾਣਗੀਆਂ, ਸਾਡੀਆਂ ਨਸਲਾਂ ਅਤੇ ਫਸਲਾਂ ਬਚ ਜਾਣਗੀਆਂ। ਇਸ ਕਰਕੇ ਸਾਡੀ ਕੰਪਨੀ ਦਾ ਜਿਹੜਾ ਇਹੀ ਆ ਕਿ ਆਪਾਂ ਜਿਹੜੀਆਂ ਨਸਲਾਂ ਅਤੇ ਫਸਲਾਂ ਨੂੰ ਬਚਾਉਣਾ ਔਰ ਕੈਮੀਕਲ ਨੂੰ ਜਿਹੜਾ ਘਟਾਉਣ ਦੇ ਵਿੱਚ ਆਪਾਂ ਜਿਹੜੀ ਉਹ ਕਿਸਾਨਾਂ ਦੀ ਮਦਦ ਕਰਦੇ ਹਾਂ, ਔਰ ਹਰ ਫਸਲ ਦੇ ਵਿੱਚ 25-25% ਜਿਹੜਾ ਆ ਉਹ ਯੂਰੀਆ ਘਟਦਾ, ਕੈਮੀਕਲ 25-25% ਜਿਹੜਾ ਆ ਉਹ ਘਟਣ ਦੇ ਨਾਲ ਜਦੋਂ 6-7 ਫਸਲਾਂ ਹੋ ਜਾਣੀਆਂ ਨੇ ਤਾਂ ਫਿਰ ਜਿਹੜਾ ਆ ਉਹ ਕੈਮੀਕਲ ਰਹਿਤ ਜਿਹੜੀਆਂ ਸਾਡੀਆਂ ਫਸਲਾਂ ਹੋ ਸਕਦੀਆਂ ਨੇ। ਇਸ ਕਰਕੇ ਅਸੀਂ ਕਿਸਾਨਾਂ ਵੀਰਾਂ ਨੂੰ ਇਹ ਬੇਨਤੀ ਕਰਦੇ ਹਾਂ ਕਿ ਆਪਾਂ ਮਤਲਬ ਜਿਹੜਾ ਹੈ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਮੰਨਦੇ ਹਾਂ, ਬਾਣੀ ਨੂੰ ਮੰਨਦੇ ਹਾਂ, ਅਤੇ ਆਪਾਂ ਜਿਹੜਾ ਉਹਨਾਂ ਦਾ ਜੋ ਗੁਰੂ ਸਾਹਿਬ ਨੇ ਸਾਨੂੰ ਉਪਦੇਸ਼ ਦਿੱਤਾ ਹੈ ਉਹਦੇ 'ਤੇ ਚੱਲ ਕੇ, ਅਤੇ ਇਹਦੇ ਵਿੱਚ ਸਾਡੇ ਦੇ ਵਿੱਚ ਇਸ ਪ੍ਰੋਡਕਟ ਦੇ ਵਿੱਚ ਐਡੀ ਕਾਮਯਾਬੀ ਹੈ ਕਿ ਇਹ ਮਤਲਬ ਕੈਮੀਕਲ ਰਹਿਤ ਹੋਣ ਦੇ ਬਾਵਜੂਦ ਵੀ ਜਿਹੜੀਆਂ ਫਸਲਾਂ ਆ ਉਹਨਾਂ ਦਾ ਝਾੜ ਘਟਾਉਂਦੀ ਨਹੀਂ, ਅੱਵਲ ਜਿਹੜਾ ਹੈ ਉਹ 3 ਤੋਂ 5 ਕੁਆਂਟਲ ਜਿਹੜਾ ਹੈ ਉਹ ਜਿਹੜਾ ਗਰੋਥ ਹੋ ਜਾਂਦੀ ਹੈ। ਉਹ ਜਿਹੜਾ ਫਟਾਰਾ ਵੀ ਜਿਹੜਾ ਵਧੀਆ ਹੋ ਜਾਂਦਾ, ਕੈਮੀਕਲ ਕੋਈ ਪਾਉਣ ਦੀ ਜ਼ਰੂਰਤ ਨਹੀਂ ਪੈਂਦੀ, ਸੇਂਕ ਦੀ ਦਵਾਈ ਪਾਉਣ ਦੀ ਲੋੜ ਨਹੀਂ ਪੈਂਦੀ, ਕਰੂਰੂ ਪਾਉਣ ਦੀ ਲੋੜ ਨਹੀਂ ਪੈਂਦੀ ਤੇ ਚੂਹੇ ਤੋਂ ਬਚਾਅ ਹੁੰਦਾ, ਸੱਪ ਸਪੋਲੀਏ ਵੀ ਉੱਥੇ ਵੜਦੇ ਨਹੀਂ ਹੈਗੇ, ਸੇਂਕ ਵੀ ਜਿਹੜੀ ਹੈ ਉਹ ਸਦਾ ਵਾਸਤੇ ਖਤਮ ਹੋ ਜਾਂਦੀ ਹੈ, ਕਿਉਂਕਿ ਤੇਲਾਂ ਤੋਂ ਬਣਿਆ ਹੋਣ ਕਰਕੇ ਧਰਤੀ ਦੇ ਵਿੱਚ ਨਮੀ ਬਣੀ ਰਹਿੰਦੀ ਹੈ ਔਰ ਪਾਣੀ ਦੀ ਜਿਹੜੀ ਹੈ ਘਾਟ ਜੇ ਘੱਟ ਲੱਗਦਾ ਫਸਲ ਨੂੰ ਤੇ ਔਰ ਜਿਹੜਾ ਫਸਲ ਦਾ ਝਾੜ ਵੱਧਦਾ ਹੈ। ਇਸ ਕਰਕੇ ਜਿਹੜਾ ਇਹ ਪ੍ਰੋਡਕਟ ਜਿਹੜਾ ਬਹੁਤ ਵਧੀਆ ਆ ਤੇ ਮੈਂ ਤਾਂ ਇਹੀ ਬੇਨਤੀ ਕਰਾਂਗਾ ਸਾਰਿਆਂ ਨੂੰ ਵੀ ਗੁਰੂ ਸਾਹਿਬ ਨੇ ਜੋ ਸਾਨੂੰ ਉਪਦੇਸ਼ ਦਿੱਤਾ ਉਹਦੇ ਤੇ ਚੱਲ ਕੇ ਆਪਾਂ ਜਿਹੜਾ ਹੈ, ਕਿਉਂਕਿ ਇਸ ਸੰਸਾਰ ਦੇ ਵਿੱਚ ਆਪਾਂ ਸਦਾ ਨਹੀਂ ਰਹਿਣਾ, ਉਸ ਮਾਲਕ ਦੇ ਦਰਗਾਹ ਦੇ ਵਿੱਚ ਆਪਾਂ ਜਾਣਾ ਤੇ ਆਪਾਂ ਜਿਹੜਾ ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ ਦੇ ਮਹਾਂਵਾਕਾਂ ਦੇ ਅਨੁਸਾਰ ਅਸੀਂ ਚੰਗਾ ਮੁੱਖ ਲੈ ਕੇ ਜਾਈਏ ਤਾਂ ਕਿ ਆਪਾਂ ਨੂੰ ਕਿਸੇ ਤਰ੍ਹਾਂ ਦੀ ਗਾਹਾਂ ਅੱਗੇ ਤੰਗੀਆਂ ਦੇ ਵਿੱਚ ਜਨਮਾਂ ਜਨਮਾਂਤਰਾਂ ਦੇ ਵਿੱਚ ਨਾ ਫਸੀਏ। ਆਪਾਂ ਜਿਹੜਾ ਸਰਬੱਤ ਦਾ ਭਲੇ ਦੀ ਜਿਹੜਾ ਫਲਸਫਾ ਗੁਰੂ ਸਾਹਿਬ ਨੇ ਸਾਨੂੰ ਦਿੱਤਾ ਹੈ, ਇਸ ਕਰਕੇ ਅਸੀਂ ਇਸ ਮਿਸ਼ਨ ਤੇ ਲੱਗੇ ਹੋਏ ਹਾਂ।
ਠੀਕ ਹੈ, ਬਹੁਤ ਬਹੁਤ ਧੰਨਵਾਦ ਜੀ।
ਤੁਹਾਡਾ ਵੀ ਧੰਨਵਾਦ। ਮਾਸਟਰ ਮੋਹਨ ਸਿੰਘ ਜੀ ਜੋ ਕਿ ਪਿਛਲੇ ਸਮੇਂ ਤੇ ਵੀ ਸਾਡੇ ਨਾਲ Sarab Dharam News ਤੋਂ ਗਏ ਸੀ, ਇਹਨਾਂ ਨੇ ਪਿਛਲੇ ਸਾਲ ਵੀ ਜਿਹੜੀ ਉਹ ਮੂਵੀ ਬਣਾ ਕਰਕੇ ਲੋਕਾਂ ਤੱਕ ਜਨ ਜਨ ਤੱਕ ਪਹੁੰਚਾਈ ਸੀ ਤੇ ਇਸ ਵਾਰੀ ਵੀ ਇਹਨਾਂ ਨੇ ਸਾਡੇ ਨਾਲ ਇਹਨਾਂ ਨੂੰ ਬੇਨਤੀ ਕੀਤੀ ਸੀ, ਇਹ ਸਾਡੇ ਨਾਲ ਅੱਜ ਵੀ ਗਏ ਤੇ ਸਾਡੀ ਅੱਜ ਵੀ ਜਿਹੜੀ ਆ ਇਹ ਗੱਲਾਂ ਜਿਹੜੀਆਂ ਨੇ ਜਿਹੜੀਆਂ ਜਨ ਜਨ ਤੱਕ ਪਹੁੰਚਾਉਣਗੇ। ਅਸੀਂ ਇਹਨਾਂ ਦਾ ਵੀ ਮਾਸਟਰ ਮੋਹਨ ਸਿੰਘ ਜੀ ਡਾਂਡੀਆਂ ਵਾਲਿਆਂ ਦਾ, ਜਿਨ੍ਹਾਂ ਨੇ Sarab Dharam News channel ਬਣਾਇਆ ਹੋਇਆ ਤੇ ਇਹਨਾਂ ਨੇ ਜਨ ਜਨ ਤੱਕ ਪਹੁੰਚਾਉਣਗੇ। ਉਹ ਜਿਹੜੇ ਵੀ ਵੀਰ ਸੁਣਨਗੇ ਉਹ ਸਾਡੇ ਨਾਲ ਕੰਟੈਕਟ ਕਰ ਸਕਦੇ ਆ। ਮੇਰਾ ਨੰਬਰ ਆ 94173 53108, 94173 53108 108। ਸਾਡਾ ਪਿੰਡ ਡਾਂਡੀਆਂ ਹੈ ਤੇ ਜ਼ਿਲ੍ਹਾ ਹੁਸ਼ਿਆਰਪੁਰ ਆ। ਜਿਹੜੇ ਕਿਸਾਨ ਭਰਾ ਚਾਹੁੰਦੇ ਆ ਵੀ ਆਪਾਂ ਜਿਹੜੀਆਂ ਨਸਲ ਦੇ ਫਸਲਾਂ ਬਚਾਈਏ, ਉਹ ਸਾਡੇ ਦੇ ਨਾਲ ਮਿਲ ਕਰਕੇ ਆਪਾਂ ਸਾਰੇ ਰਲ ਮਿਲ ਕੇ ਕੰਮ ਕਰੀਏ ਤਾਂ ਕਿ ਆਪਣੀਆਂ ਨਸਲਾਂ ਤੇ ਫਸਲਾਂ ਨੂੰ ਬਚਾ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ।